ਸਾਹਮਣੇ ਉਹ ਗੁਰਸਿੱਖ ਆਉਂਦੇ ਨੇ, ਬਾਣੀ ਪੜ੍ਹਦੇ ਹੁੰਦੇ ਨੇ। ਮਹਾਰਾਜ ਇੱਕਦਮ ਉੱਠੇ ਤੇ ਪਾਤਸ਼ਾਹ ਦੇ ਗੋਡੇ ਤੇ ਸੱਟ ਵੀ ਲੱਗੀ। ਨੇੜੇ ਖੜੇ ਸਿੱਖਾਂ ਨੇ ਕਿਹਾ, ਮਹਾਰਾਜ ਇੰਨੀ ਕਾਹਲੀ ਕਿਉਂ ਕੀਤੀ, ਇੰਨੀ ਛੇਤੀ ਕੀ ਲੋੜ ਸੀ ਉੱਠਣ ਦੀ? ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਨਹੀਂ, ਉਹ ਬਾਣੀ ਪੜ੍ਹਦੇ ਆਉਂਦੇ ਸੀ ਤੇ ਮੈਂ ਉਹਨਾਂ ਤੋਂ ਉੱਚਾ ਬੈਠਾ ਸੀ। ਅਜੇ ਗੁਰੂ ਨਾਨਕ ਦੀ ਗੱਦੀ ਤੇ ਬੈਠੇ ਨੇ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ। ਕਹਿੰਦੇ ਉਹ ਬਾਣੀ ਪੜ੍ਹਦੇ ਆਉਂਦੇ ਸੀ ਤੇ ਮੈਂ ਉਹਨਾਂ ਤੋਂ ਉੱਚਾ ਬੈਠਾ ਸਾਂ। ਇਹ ਅਦਬ। ਮਹਾਰਾਜ ਨੂੰ ਸਿੱਖ ਕਹਿਣ ਲੱਗੇ, ਸਤਿਗੁਰੂ ਇੰਨਾ ਅਦਬ ਬਾਣੀ ਦਾ। ਤੇ ਉਸ ਦਿਨ ਗੁਰੂ ਹਰਰਾਏ ਸਾਹਿਬ ਨੇ ਜਿਹੜੇ ਬੋਲ ਕਹੇ ਸੀ ਉਹ ਸਾਰੀ ਕੌਮ ਨੂੰ ਸੁਣਨੇ ਚਾਹੀਦੇ ਨੇ। ਮਹਾਰਾਜ ਕਹਿਣ ਲੱਗੇ, ਜੋ ਸਿੱਖ ਗੁਰਬਾਣੀ ਭੈ ਕਰੈ, ਭੈ ਦਾ ਅਰਥ ਹੈ ਨਿਰਮਲ ਭਉ ਚ ਰਵੇ, ਗੁਰਬਾਣੀ ਦੇ ਭਉ ਚ ਰਵੇ, ਬਿਨ ਪ੍ਰਯਾਸ ਭਵ ਸਾਗਰ ਤਰੈ, ਉਹ ਬਿਨਾਂ ਕੋਸ਼ਿਸ਼ ਤੋਂ ਹੀ ਭਵ ਸਾਗਰ ਤਰ ਜਾਏਗਾ। ਤੇ ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਜਿਹਦੇ ਅੰਦਰ ਬਾਣੀ ਦਾ ਅਦਬ ਨਹੀਂ, ਉਹ ਕੁਝ ਵੀ ਹੋਵੇ ਉਹ ਗੁਰੂ ਨਾਨਕ ਦਾ ਸਿੱਖ ਨਹੀਂ ਹੋ ਸਕਦਾ।